ਪਿੰਡ ਦਾ ਸਾਰੇ ਪੂਰੇ ਪਿੰਡ ਹੀ ਆ ਗਿਆ।
ਮੈਂ ਤੇਰਾ ਨਾਲ ਆਵਾਜ਼ ਮਾਰਦਾ, ਫਿਰ ਵੀ ਯਾਦ ਨਾ ਨਾ ਐਮਐਲਏ ਸਾਹਿਬ ਦਾ ਤੇਰੇ ਵਾਲਾ ਹੀ ਆ। ਭਾਜੀ, ਹਾਂਜੀ, ਨਾਲ ਚਲੋ।
ਤੇ ਦਾ ਹੋਰ ਤੂੰ ਮਾਮਾ ਇੱਥੇ ਬੈਠੇ ਗੱਲਾਂ ਮਾਰ।
ਹੈਲੋ, ਹਾਂਜੀ, ਉਹ ਵੱਢ ਲਈ, ਵੱਢ ਲਈ। ਉੱਥੇ ਖੜਾ ਇੰਜਨ ਤੇ ਖੜਾ, ਭੈਣ ਅੱਗ ਬੜੀ ਲੱਗੀ, ਪਾਣੀ ਪੂਣੀ ਪਾ ਕੇ ਪ- ਆਸੇ ਪਾਸੇ ਕੀਤਾ ਕੰਮ, ਬੜੀ ਅੱਗ ਲੱਗੀ ਇੰਜਨ ਦੇ ਕੋਲ। ਉੱਥੇ ਖੜੇ ਉਹ ਸਾਬੇ ਦਾ ਟ- ਭੈਣ ਚੋ ਟਰਾਲੀ ਸੜ ਗਈ ਵਿਚਾਰੇ ਦੀ। ਉਹ ਸਾਬਾ ਨਹੀਂ ਸਾਜੂ ਦਾ, ਉਹਦੀ ਟਰਾਲੀ ਸੜ ਗਈ।
ਉਹ ਝਾਂਬਾ ਜਿਹਾ ਫੜਾ ਦੇ, ਝਾਂਬਾ ਜਿਹਾ ਫੜ ਕੇ
ਇਹ ਭਾਈ ਖਿਲਾਰ ਕੇ ਜ਼ਿਆਦਾ ਆਉਂਦੀ ਇਹ ਭਾਈ ਖਿਲਾਰੀ ਅੱਗੇ ਜ਼ਿਆਦਾ ਆਉਂਦੀ ਤੇ
ਆ ਛੇੜੀ ਨਾ ਇਹਨੂੰ, ਇਹਨੇ ਛੇੜੀ ਛੇੜੀ ਤੰਗਲੀ ਲਿਆ ਮਾਟਰੀ ਤੰਗਲੀ ਲਿਆ। ਇਹ ਤਾਂ ਉੱਥੇ ਰੁਕ ਜਾਣੀ ਸੀ ਯਾਰ ਜੇ ਨਹੀਂ ਕਰਦੇ।
ਹਾਂਜੀ ਹਾਂਜੀ।
ਉਹਨੂੰ ਖਿਲਾ ਕੇ
ਅੱਗੇ ਭਾਜੀ ਉਹ ਤਾਂ ਹੋ ਹੀ ਗਈ ਹੈ ਹਨਾ। ਚਲੋ ਠੀਕ ਹੈ, ਠੀਕ ਹੈ। ਉਹ ਸਾਹਮਣੇ।
ਗੁਰਪ੍ਰੀਤ, ਅਗਲੇ ਪਾਸੇ ਦੇਖੋ, ਅੱਜ ਚੱਕ ਲਈਏ।
ਨਹੀਂ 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 ਲਾਓ।
ਮੈਂ ਤਾਂ ਉਹਦੇ ਮੈਂ ਮੈਂ ਝੋਨੇ ਨੂੰ ਕਹਿਣਾ
ਕਮਲ, ਉਹ ਜਿਹੜਾ ਪਾੜੇ ਦੇ ਤੰਗੜੀ ਨਾਲ ਇਹਨੂੰ ਖਿੱਚਦੇ, ਉਹ ਜਿਹੜੇ ਉਹ ਫੱਕ ਜੀ ਆ ਜਿਹੜੀ ਤੇਰੇ ਆ ਤੇਰੇ ਅੱਗੇ, ਤੇਰੇ ਪੈਰਾਂ ਦੇ ਅੱਗੇ ਉਹ ਵਾਲੀ ਫੱਕ ਦੇ ਉੱਤੇ ਜਿਹੜੀ ਉਹ
ਪਰੇ ਸੁੱਟ ਦੋ ਪਰਾਲੀ ਨੂੰ।
ਬੱਲੇ ਬੱਲੇ ਉਹ ਤੇਰੇ ਬੱਲੇ।
ਬਹੁਤ ਮਿਹਨਤ ਕਰ ਰਹੇ ਆ ਭਾਜੀ।
ਬੰਦ ਕਰ ਦੇ ਟਰੈਕਟਰ।
ਕੋਈ ਗੱਲ ਨੀ, ਵਿਚਾਰੇ ਦੀ।
ਬਹੁਤ ਤੇਜ਼ ਆ ਬੰਦੇ, ਵਧੀਆ ਸਿਆਣੇ ਆ, ਥੋੜਾ ਪਾਣੀ
ਨਹੀਂ ਨਹੀਂ ਨਹੀਂ, ਜਿੱਦਾਂ ਨਾ ਭੈਣ ਚੋਦ ਡੈਡ।
ਬੜੀ ਸੜੀ ਕਿਵੇਂ ਕਹਿਣਾ ਹੈ?
ਰਣਜੀਤ ਸਿੰਘ ਜੀ, ਤੁਹਾਡੇ ਖੇਤਾਂ ਨੂੰ ਅੱਗ ਲੱਗੀ ਭਿਆਨਕ, ਕੀ ਕਹਿਣਾ ਚਾਹੁੰਦੇ?
ਮੇਰਾ ਨਾਮ ਅਜੀਤ ਸਿੰਘ, ਮੇਰੇ ਫਾਦਰ ਜੀ ਦਾ ਨਾਮ ਬਲਵਿੰਦਰ ਸਿੰਘ ਸਨ of Kartar Singh, ਪਿੰਡ ਤਲਵੰਡੀ ਟੱਡੀਆਂ। ਮੈਂ ਇੱਥੇ ਤੂੜੀ ਬਣਾ ਰਿਹਾ ਸੀ ਤੇ ਬਿਜਲੀ ਦੀ ਤਾਰ ਟੁੱਟਣ ਕਾਰਨ ਪਟਾਕਾ ਪੈਣ ਨਾਲ ਅੱਗ ਲੱਗ ਗਈ। ਬਹੁਤ ਜ਼ਿਆਦਾ ਤੇਜ਼ ਅੱਗ ਲੱਗਣ ਕਾਰਨ ਮੇਰਾ ਡੇਢ ਸੌ ਏਕੜ ਕਿੱਲਾ ਦਾ ਨਾੜ ਸੜ ਕੇ ਸੁਆਹ ਹੋ ਗਿਆ ਤੇ ਮੇਰੀ ਟਰੈਲੀ ਤੂੜੀ ਵਾਲੀ ਨੂੰ ਵੀ ਅੱਗ ਪੈ ਗਈ ਤੇ ਮੇਰੇ ਰਿਪਰ ਨੂੰ ਵੀ ਅੱਗ ਪੈ ਗਈ। ਇਹਦੇ ਵਿੱਚ ਮੇਰਾ ਬਹੁਤ ਨੁਕਸਾਨ ਹੋਇਆ ਹੈ ਤੇ ਮੈਂ ਸਰਕਾਰ ਅੱਗੇ ਇਹੀ ਮੰਗ ਕਰਨਾ ਵਾ, ਮੈਨੂੰ ਮੁਆਵਜ਼ਾ ਦਿੱਤਾ ਜਾਵੇ।
ਤੇ ਇਸੇ ਕਰਕੇ ਇਹਦੇ ਨਾਲ ਵੀ ਸੜਕ ਵੀ ਅੱਗ ਪਾਰ ਕਰ ਗਈ ਤੇ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਵੀ ਮੰਗਾਈਆਂ ਤੇ ਉਹਨਾਂ ਨੇ ਸਾਡੇ ਨਾਲ ਲੱਗ ਕੇ ਹਾਲ ਦੀ ਘੜੀ ਟਰੈਕਟਰਾਂ ਤੱਕ ਵੀ ਵੀਹ ਤੋਂ ਪੰਜਾਹ ਟਰੈਕਟਰ ਸੀ ਕੋਈ ਜ਼ਿਮੀਂਦਾਰ ਭਰਾਵਾਂ ਦੇ ਨਾਲ, ਸਾਰਿਆਂ ਨੇ ਰਲ ਕੇ ਅੱਗ ਤੇ ਥੋੜਾ ਬਹੁਤਾ ਤੇ ਕਾਬੂ ਪਾਇਆ।
ਟਰੈਕਟਰਾਂ ਟਰੈਕਟਰ ਪਿੰਡ ਵਾਲੇ ਵੀ ਆਏ।
ਤੇ ਪਿੰਡ ਵਾਲੇ ਵੀ ਪਹੁੰਚੇ ਸਾਡੇ ਨਾਲ, ਉਹਨਾਂ ਨੇ ਵੀ ਸਹਿਯੋਗ ਦਿੱਤਾ ਤੇ ਆਪਾਂ ਅੱਗ ਦੇ ਥੋੜਾ ਤੇ ਕੰਟਰੋਲ ਪਾ ਕੇ ਹੁਣ ਮਤਲਬ ਰੱਬ ਦੇ ਰੰਗ ਵੇਖ ਰਹੇ ਹਾਂ।
ਤੇ ਮੌਕੇ ਤੇ ਫਾਇਰ ਬ੍ਰਿਗੇਡਾਂ ਵੀ ਪਹੁੰਚੀਆਂ, ਕੀ ਕਹਿਣਾ ਚਾਹੁੰਦੇ, ਕਿੰਨੇ ਟਾਈਮ 'ਚ ਪਹੁੰਚੀਆਂ?
ਇਹ ਫਾਇਰ ਬ੍ਰਿਗੇਡ ਦੀ ਗੱਡੀ ਵੀਰ ਜੀ ਪਹੁੰਚ ਗਈ ਸੀ, ਆਪਣੇ ਅੱਧੇ ਘੰਟੇ ਤੱਕ ਪਹੁੰਚ ਗਈ ਸੀ, ਵੀਹ ਮਿੰਟਾਂ ਦੇ ਵਿੱਚ ਵਿੱਚ ਗੱਡੀ ਆ ਗਈ ਸੀ।
ਸਤਿ ਸ਼੍ਰੀ
ਸਰ, ਅੱਗ ਲੱਗੀ ਹੋਈ ਆ ਅੱਜ ਤਲਵੰਡੀ ਟੱਡੀਆਂ ਦੇ ਵਿੱਚ।
ਇਸ ਤਰ੍ਹਾਂ ਜੀ ਇਹ ਅੱਗ ਪੂਰੇ ਮੇਰਾ ਖਿਆਲ ਜਿਹੜੀ ਆ ਬੇਟ ਏਰੀਏ ਦੀ ਸਾਰੀ ਬੈਲਟ ਹੈ, ਤਕਰੀਬਨ ਸਾਰੀ ਹੀ ਅੱਗ ਦੇ ਸ਼ਿਕੰਜੇ 'ਚ ਆ, ਪਰ ਪ੍ਰਮਾਤਮਾ ਕਿਰਪਾ ਕਰੇ, ਰੱਬ ਦਾ ਸ਼ੁਕਰ ਹੈ ਇੱਥੇ ਖੜੇ ਆ। ਜਿੱਥੇ ਮੈਂ ਖੜਾ ਤਿੰਨ ਫਾਇਰ ਬ੍ਰਿਗੇਡ ਇੱਥੇ ਲੱਗੀਆਂ ਆ, ਤਾਂ ਤਿੰਨ ਕੁ ਸਾਤੋਂ ਟੈਂਕਰ ਆ ਵੱਡੇ, ਅਸੀਂ ਕਾਬੂ ਪਾ ਰਹੇ ਹਾਂ ਇਹਦੇ ਤੇ। ਤਕਰੀਬਨ ਸੱਤਰ ਕੁ ਪਰਸੈਂਟ ਅਸੀਂ ਅੱਸੀ ਪਰਸੈਂਟ ਕਾਬੂ ਪਾ ਲਿਆ ਬਸ ਘੰਟੇ ਕੁ ਦੇ ਵਿੱਚ ਅਸੀਂ ਬਾਕੀ ਵੀ। ਤਾਂ ਮੈਂ ਬਹੁਤ ਧੰਨਵਾਦੀ ਹਾਂ ਜਿਨ੍ਹਾਂ ਨੇ ਅੱਜ ਅੱਗ ਬੁਝਾਉਣ ਦੇ ਵਿੱਚ ਸਾਥ ਦਿੱਤਾ, ਚਾਹੇ ਤਿਨਕਾ ਦਿੱਤਾ, ਚਾਹੇ ਕਿੰਨਾ ਦਿੱਤਾ। ਮੈਂ ਸਾਰਿਆਂ ਨੂੰ ਸਲੂਟ ਕਰਦਾ, ਕਿਉਂਕਿ ਇਹ ਇਹ ਇੱਕ ਕਹਿ ਲਓ ਕੁਦਰਤ ਦੀ ਗੱਲ ਹੁੰਦੀ ਆ, ਪਤਾ ਨਹੀਂ ਕਿੰਨੇ ਅੱਗ ਲਾਈ ਆ, ਹੁਣ ਕਿਹਦਾ ਨਾਂ ਲੈ ਦਈਏ ਬਿਨਾਂ ਗੱਲੋਂ, ਪਰ ਉਹਨੇ ਆਪਣੇ ਥੋੜੇ ਜਿਹੇ ਫਾਇਦੇ ਲਈ ਅੱਗ ਲਾਈ, ਪਰ ਹਜ਼ਾਰਾਂ ਏਕੜ ਜਿਹੜਾ ਲੋਕਾਂ ਦੀਆਂ ਫਸਲਾਂ ਸਾੜਤੀਆਂ, ਜਿਹੜੀਆਂ ਮਾਵਾਂ ਪੁੱਤਾਂ ਵਾਂਗੂ ਫਸਲਾਂ ਨੂੰ ਪਾਲਿਆ ਸੀ। ਪਰ ਕੋਈ ਗੱਲ ਨਹੀਂ ਕਿਸਾਨ ਵੀਰੋ, ਤੁਹਾਡੇ ਨਾਲ ਆ, ਹੱਲੇ ਵੀ ਇੱਥੇ ਖੇਤਾਂ 'ਚ ਖੜਾ ਬੁਝਾ ਕੇ ਜਾਵਾਂਗੇ। ਔਰ ਭਗਵੰਤ ਮਾਨ ਦੀ ਸਰਕਾਰ ਆ, ਘਬਰਾਇਓ ਨਾ, ਮੁਆਵਜ਼ਾ ਵੀ ਜ਼ਰੂਰ ਮਿਲੂਗਾ। ਮੈਂ ਆਲਰੇਡੀ ਪ੍ਰਸ਼ਾਸਨ ਮੇਰੇ ਨਾਲ ਹੀ ਸੀਗਾ, ਜਿਹਦੇ ਜਿਹਦੇ ਵੀ ਖੇਤ ਸੜੇ ਆ ਕਿੰਨੇ ਕਿੰਨੇ, ਉਹ ਲਿਖਤੀ ਰੂਪ 'ਚ ਅਸੀਂ ਲੈ ਰਹੇ ਆ। ਜਿਹੜਾ ਕੋਈ ਰਹਿ ਜਾਏਗਾ, ਕਿਉਂਕਿ ਹੁਣ ਹਨੇਰਾ ਹੋਈ ਜਾਂਦਾ, ਤੇ ਸਵੇਰੇ ਕੱਲ ਸੋਮਵਾਰ ਅ, ਅਫਸਰਾਂ ਦੀਆਂ ਡਿਊਟੀਆਂ ਲਾ ਦਿੱਤੀਆਂ ਜਾਣਗੀਆਂ ਪਿੰਡਾਂ ਤੇ, ਮਰਦਮਸ਼ੁਮਾਰੀ ਕਰਕੇ ਉਹਨਾਂ ਦਾ ਆਪਾਂ ਬਾਇਓਡਾਟਾ ਇਕੱਠਾ ਕਰ ਲਵਾਂਗੇ ਕਿਹਦੇ ਕਿੰਨੇ ਆ। ਤਾਂ thank you, ਬਾਕੀ ਪ੍ਰਮਾਤਮਾ ਸਹਾਈ।